ਸਮਕਾਲ ਦਾ ਬਹੁਤ ਚਰਚਿਤ ਨਾਵਲ ਹਰ ਮਿੱਟੀ ਦੀ ਆਪਣੀ ਖਸਲਤ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਤੇ ਲਓ ਜੀ ਦੋਸਤੋ, ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਅੱਜ ਸੁਣਦੇ ਹਾਂ ਇਸ ਨਾਵਲ ਦਾ ਤੀਜਾ ਭਾਗ, ਹਰ ਮਿੱਟੀ ਦੀ ਆਪਣੀ ਖਸਲਤ। ਬਬਲੀ ਨੇ ਉੱਚੇ ਨਿਸ਼ਾਨ ਸਾਹਿਬ ਵੱਲ ਹੱਥ ਕੀਤਾ ਸੀ, ਜਿਸ ਦੇ ਸਿਖਰ ਤੇ ਖੰਡਾ ਚਮਕ ਰਿਹਾ ਸੀ। ਉਸੇ ਦਿਨ ਤੋਂ ਬਬਲੀ ਨੇ ਧੌਣ ਦੁਆਲੇ ਚੁੰਨੀ ਸਰੋਪੇ ਵਾਂਗ ਲਮਕਾ ਕੇ ਲੱਕ ਤੇ ਬੈਲਟ ਵਾਂਗ ਬੰਨ੍ਹ ਲਈ। ਸਿਰ ਤੇ ਕੇਸਕੀ ਸਜਾ ਕੇ ਉਹ ਬਬਲੀ ਤੋਂ ਬੱਬਲਜੀਤ ਕੌਰ ਬਣ ਗਈ। ਕਾਊਂਟਰ ਤੇ ਬੈਠੀ ਗੈਸ ਵਾਂਗ ਚਾਨਣ ਕਰਦੀ। ਮੈਨੇਜਰ ਨੂੰ ਵੇਖ ਕੇ ਯਾਤਰੀ ਮਨੀ ਲੌਜ ਵੱਲ ਭਮੱਕੜਾਂ ਵਾਂਗ ਭੱਜੇ ਆਉਂਦੇ। ਉਹ ਸਵੇਰੇ ਘੰਟਾ ਤੇ ਪਿਛਲੇ ਪਹਿਰ ਤੋਂ ਰਾਤ ਤੱਕ ਕਾਊਂਟਰ ਤੇ ਬੈਠਦੀ। ਦਿਨੇ ਬੱਬਲਜੀਤ ਦਾ ਮੋਟਰਸਾਈਕਲ ਫਿਰ ਖਾਲਸਾ ਕਾਲਜ ਜਾਣ ਲੱਗਾ, ਜਿੱਥੇ ਉਸ ਦੀਆਂ ਮਲਾਗਰ ਨਾਲ ਮੁਲਾਕਾਤਾਂ ਵਧਣ ਲੱਗੀਆਂ। ਇਸ ਦੇ ਚਾਰੇ ਪਾਸੇ ਚਰਚੇ ਹੋਣ ਲੱਗੇ। ਇਹਨਾਂ ਚਰਚਿਆਂ ਨੂੰ ਫੁੱਲ ਸਟਾਪ ਬੱਬਲਜੀਤ ਨੇ ਹੀ ਲਾਇਆ। ਉਸ ਐਲਾਨ ਕੀਤਾ, ਅਸੀਂ ਵਿਆਹ ਕਰਵਾਵਾਂਗੇ, ਮੈਂ ਤੇ ਮਲਾਗਰ। ਮਲਾਗਰ ਹਰੀਕੇ ਪੱਤਣ ਦੇ ਰਿਟਾਇਰਡ ਫੌਜੀ ਦਾ ਮੁੰਡਾ ਸੀ। ਫੌਜੀ ਨੇ ਦੁਨੀਆ ਘੁੰਮੀ ਸੀ। ਉਹ 1972 ਦੀ ਜੰਗ ਦਾ ਯੋਧਾ ਸੀ। ਉਹ ਆਪਣੇ ਗੁਆਂਢੀ ਪਿੰਡਾਂ ਦੇ ਜਨਰਲ ਦਾ ਬਾਡੀਗਾਰਡ ਸੀ, ਜਿਸ ਨੇ ਮੁਕਤੀ ਵਾਹਿਨੀ ਦੇ ਸੈਨਿਕਾਂ ਨੂੰ ਟ੍ਰੇਨਿੰਗ ਦਿੱਤੀ ਸੀ। ਫੌਜੀ ਨੇ ਢਾਕੇ ਕਾਲਜ ਵਿੱਚੋਂ ਚਾਰ ਕੁੜੀਆਂ ਚੁੱਕ ਕੇ ਲਈ ਜਾਂਦੀ ਪਾਕਿਸਤਾਨੀ ਫੌਜੀ ਟੁਕੜੀ ਦੇ ਛੇ ਜਵਾਨ ਇਕੱਲੇ ਨੇ ਮਾਰ ਮੁਕਾਏ ਸਨ। ਕੁੜੀਆਂ ਛੁਡਾ ਲਈਆਂ ਸਨ। ਰਿਟਾਇਰਮੈਂਟ ਬਾਅਦ ਉਸ ਪੈਸਾ ਖਰਾਬ ਨਾ ਕੀਤਾ। ਦੋ ਦਰਿਆਵਾਂ ਦੀ ਮਾਰ ਹੇਠ ਆਈ ਜ਼ਮੀਨ ਤੇ ਪਿੰਡ ਦਾ ਮੋਹ ਛੱਡ ਸ਼ਹਿਰ ਬੈਂਕ 'ਚ ਗਨਮੈਨ ਆ ਲੱਗਿਆ। ਦੁਨਾਲੀ ਬੰਦੂਕ ਫੜ ਬੈਂਕ ਅੱਗੇ ਬੈਠਾ ਰਹਿੰਦਾ। ਸ਼ਹਿਰੋਂ ਬਾਹਰਲੀ ਆਬਾਦੀ ਸੁਲਤਾਨਵਿੰਡ ਵਿੱਚ ਘਰ ਪਾ ਲਿਆ। ਉਸ ਦੀ ਪਤਨੀ ਸਤਵੰਤ ਕੌਰ ਨੇ ਦੋ ਮੱਝਾਂ ਬੰਨ੍ਹ ਲਈਆਂ। ਉਹਨਾਂ ਨੂੰ ਘਰ ਦੇ ਜੀਆਂ ਵਾਂਗ ਸਾਂਭਦੀ। ਖਰਾ ਦੁੱਧ ਮੂੰਹੋਂ ਮੰਗੇ ਦਾਮ ਤੇ ਵੇਚਦੀ। ਫੌਜੀ ਨੇ ਘਰ ਬੰਨ੍ਹ ਲਿਆ ਸੀ। ਕੁਝ ਸਾਲਾਂ ਬਾਅਦ ਉਸੇ ਜਨਰਲ ਨੂੰ ਗੁਰੂ ਘਰ 'ਚ ਹੀ ਟਕੇ ਵਰਗਾ ਜਵਾਬ ਦੇ ਦਿੱਤਾ ਸੀ। ਉਹ ਵੀ ਉਦੋਂ ਜਦੋਂ ਉਹਦੇ ਬੋਲ ਹੁਕਮ ਹੁੰਦੇ ਸਨ। ਨਹੀਂ ਜਨਰਲ ਸਾਹਿਬ, ਮੈਂ ਤੁਹਾਡਾ ਬਾਡੀਗਾਰਡ ਨਹੀਂ ਜੇ ਬਣਨਾ। ਮਲਾਗਰ ਫੌਜੀ ਦਾ ਇਕਲੌਤਾ ਪੁੱਤ ਸੀ। ਫੌਜੀ ਪਤਨੀ ਰਫਲ ਔਲਾਦ ਨੂੰ ਸਾਂਭ-ਸਾਂਭ ਲਿਸ਼ਕਾ ਕੇ ਰੱਖਦਾ। ਮਲਾਗਰ ਨੂੰ ਬਹੁਤ ਲਾਡ ਪਿਆਰ ਮਿਲਿਆ। ਮਾਂ-ਬਾਪ ਨੇ ਉਸ ਨੂੰ ਚਾਵਾਂ ਮਲਾਰਾਂ ਨਾਲ ਪਾਲਿਆ। ਬਦਾਮਾਂ ਦੀਆਂ ਗਿਰੀਆਂ ਮੱਖਣ ਵਿੱਚ ਗੁੰਨ੍ਹ ਕੇ ਖਵਾਈਆਂ। ਖੋਏ ਦੀਆਂ ਪਿੰਨੀਆਂ ਦਾ ਪੀਪਾ ਖਾਲੀ ਨਾ ਹੋਣ ਦਿੰਦੇ। ਗਿਰੀ ਛੁਹਾਰੇ ਪਾ ਕੇ ਕਾੜ੍ਹੇ ਦੁੱਧ ਦੇ ਜੱਗ ਭਰ-ਭਰ ਪਿਆਏ। ਮੀਟ ਮੱਛੀ ਉਹ ਜਦੋਂ ਮੰਗਦਾ ਮਿਲਦੀ। ਫੌਜੀ ਜੋੜਾ ਆਪ ਭੁੱਖਾ ਰਹਿ ਕੇ ਮਲਾਗਰ ਦੀਆਂ ਕੁੱਖਾਂ ਕਢਾਈ ਰੱਖਦਾ, ਜਿਸ ਨਾਲ ਮਲਾਗਰ ਦਿਨਾਂ 'ਚ ਹੀ ਕੱਦ ਕੱਢ ਗਿਆ ਤੇ 6 ਫੁੱਟਾ ਦਰਸ਼ਨੀ ਜਵਾਨ ਨਿਕਲ ਆਇਆ। ਚੜ੍ਹਦੀ ਜਵਾਨੀ ਨੇ ਉਸ ਦੇ ਪੈਰ ਚੱਕ ਦਿੱਤੇ। ਉਸ ਦਾ ਹੱਥ AK-47 ਤੇ ਜਾ ਟਿਕਿਆ। ਮਲਾਗਰ ਨੇ ਪੜ੍ਹਾਈ ਦੇ ਅੱਧ ਵਿਚਾਲੇ ਹੀ ਐਲਾਨ ਕਰ ਦਿੱਤਾ, ਮੈਂ ਵਿਆਹ ਕਰਵਾਵਾਂਗਾ।
ਫੌਜੀ ਫੌਜਣ ਭੱਠੀ 'ਚ ਪਏ ਦਾਣਿਆਂ ਵਾਂਗ ਤੜਫੇ, ਤਿੜਕੇ। ਪਰਿਵਾਰ ਦੀ ਭੱਠੀ ਵਿੱਚ ਉਹ ਬਾਹਰ ਬੁੜਕਣ ਲੱਗਦੇ ਤਾਂ ਮਲਾਗਰ ਦਾ ਮਮਤਾਈ ਝਾਰਨਾ ਉਹਨਾਂ ਨੂੰ ਮੁੜ ਭੱਠੀ ਵਿੱਚ ਸੁੱਟ ਲੈਂਦਾ। ਆਖਰ ਪੁੱਤਰ ਮੋਹ ਜਿੱਤ ਗਿਆ। ਦਿਨਾਂ ਵਿੱਚ ਹੀ ਅੱਗ ਦੀ ਲਾਟ ਵਰਗੀ ਸੋਹਣੀ ਸੁਨੱਖੀ ਨੂੰਹ ਬੱਬਲਜੀਤ ਘਰ ਆ ਗਈ। ਲਾਲ ਚੂੜੇ ਨਾਲ ਸਿਰ ਤੇ ਸਜਾਈ ਕੇਸਕੀ। ਵਿਆਹ ਨੂੰ ਮਹੀਨਾ ਖੰਡ ਹੀ ਬੀਤਿਆ ਸੀ ਕਿ ਇੱਕ ਦਿਨ ਸਤਵੰਤ ਨੇ ਅੱਧੀ ਰਾਤ ਪਿੱਛੋਂ ਘਰ ਮੁੜੇ ਚੁਬਾਰੇ ਚੜ੍ਹ ਸੁੱਤੇ ਪਏ ਨੂੰਹ ਪੁੱਤ ਨੂੰ ਜਾ ਜਗਾਇਆ। "ਮਲਾਗਰ, ਉੱਠੋ ਬਈ, ਸਿਖਰ ਦੁਪਹਿਰਾ ਆਣ ਚੜ੍ਹਿਆ।" ਸਤਵੰਤ ਨੇ ਚੁਬਾਰੇ ਦਾ ਬੂਹਾ ਖੜਕਾ ਥੋੜ੍ਹਾ ਜਿਹਾ ਧੱਕਿਆ ਸੀ, ਬੂਹਾ ਖੁੱਲ੍ਹ ਗਿਆ। ਉਹ ਦੋਵੇਂ ਪਿੱਠਾਂ ਜੋੜੀ ਸੁੱਤੇ ਪਏ ਸਨ। "ਸਤਵੰਤ, ਉੱਠੋ ਪੁੱਤਰ," ਆਖ ਬਾਹਰ ਚਲੀ ਗਈ। ਪੈਰ ਜਿਹੇ ਮਾਰਦੀ ਉਹ ਕੁਝ ਚਿਰ ਛੱਤ ਤੇ ਫਿਰਦੀ ਰਹੀ, ਫਿਰ ਚੁਬਾਰੇ 'ਚ ਮੁੜ ਆਈ। ਉਹ ਦੋਵੇਂ ਜਾਗ ਪਏ ਸਨ। ਬੈੱਡ ਦੀ ਢੋਅ ਦਾ ਢਾਸਣਾ ਲਾਈ ਬੈਠੇ ਸਨ। ਮਾਂ ਨੂੰ ਅੰਦਰ ਆਉਂਦੀ ਵੇਖ ਮਲਾਗਰ ਬੋਲਿਆ, "ਮੰਮੀ, ਚਾਹ।" "ਚਾਹ ਬਣੀ ਪਈ ਐ ਹੇਠਾਂ।" ਸਤਵੰਤ ਕੌਰ ਦਾ ਮਨ ਔਖ ਮੰਨੀ ਬੈਠਾ ਸੀ। ਉਸ ਨਿਕਲੂੰ ਨਿਕਲੂੰ ਕਰਦੇ ਗੁੱਸੇ ਦਾ ਕੁਝ ਅੰਸ਼ ਕੱਢ ਹੀ ਦਿੱਤਾ। "ਮਲਾਗਰ ਸਿਆਂ, ਇਹ ਤੂੰ ਹੀ ਕੀ ਕਰਨ ਡਏ ਜੇ? ਇਹ ਤਾਂ ਭਲੇ ਘਰਾਂ ਦੇ ਧੀਆਂ ਪੁੱਤਰਾਂ ਵਾਲੇ ਲੱਛਣ ਨਹੀਂ ਜੇ।" "ਕੀ ਲੱਛਣ ਨੇ ਸਾਡੇ? ਕੀ ਗੁਨਾਹ ਕਰਨੇ ਪਏ ਆਂ?" "ਇਹ ਗੁਨਾਹ ਈ ਐ ਪੁੱਤਰਾ, ਅੱਧੀ ਅੱਧੀ ਰਾਤ ਤੱਕ ਘਰ ਦੀ ਨੂੰਹ ਘਰ ਨਾ ਆਏ। ਕੀ ਕਰਦੇ ਰਹਿੰਦੇ ਓ?" "ਉਹ ਤਾਂ ਦਾਰਜੀ ਵਾਲੇ ਹੋਟਲ ਤੇ ਬੈਠ ਗਏ ਸੀ ਰਾਤੀਂ, ਗਾਹਕ ਲੇਟ ਆਏ।" "ਇਹ ਇੱਕ ਰਾਤ ਦੀ ਕਹਾਣੀ ਨਹੀਂ, ਹਰ ਰੋਜ਼ ਦਾ ਰੁਝਾਨ ਮਚਾ ਮਹੀਨੇ ਭਰ ਦਾ। ਜੇ ਤੁਹਾਡੇ ਭਾਪੇ ਨੂੰ ਪਤਾ ਲੱਗ ਗਿਆ ਤਾਂ?" "ਮੰਮੀ, ਲੇਟ ਤਾਂ ਹੋ ਹੀ ਜਾਇਆ ਕਰਾਂਗੇ। ਲੌਜ ਦਾ ਕੰਮ ਤਾਂ ਹੈ ਹੀ ਰਾਤ ਦਾ। ਦਾਰਜੀ ਵਾਲਾ ਲੌਜ ਵੀ ਤਾਂ ਆਪਣਾ ਹੀ ਹੈ, ਉਹ ਵੀ ਚਲਾਉਣਾ।" ਬੱਬਲਜੀਤ ਦੇ ਗੋਰੇ ਗੁਲਾਬੀ ਚਿਹਰੇ ਤੇ ਲਾਲੀ ਵਧ ਗਈ ਸੀ। "ਬਈ ਪੁੱਤਰੋ, ਮੈਨੂੰ ਤਾਂ ਤੁਹਾਡੇ ਇਹ ਕੰਮ ਠੀਕ ਨਹੀਂ ਜੇ ਲੱਗਦੇ। ਅੱਗੇ ਤੁਹਾਡੀ ਮਰਜ਼ੀ, ਹੇਠਾਂ ਆ ਕੇ ਚਾਹ ਪੀ ਲਓ।" ਇਹ ਕਹਿੰਦੀ ਸਤਵੰਤ ਚੁਬਾਰਿਓਂ ਹੇਠਾਂ ਉਤਰ ਗਈ। ਮਲਾਗਰ ਤੇ ਬੱਬਲਜੀਤ ਨੇ ਇੱਕ ਦੂਜੇ ਦੇ ਮੂੰਹ ਵੱਲ ਵੇਖਿਆ ਅਤੇ ਮੁਸਕੜੀਏਂ ਹੱਸ ਪਏ। ਹਾਸੇ ਫੌਜੀ ਦੇ ਪਰਿਵਾਰ ਕੋਲ ਬਹੁਤਾ ਚਿਰ ਨਾ ਰਹੇ। ਮਲਾਗਰ ਨੂੰ ਕਿਸੇ ਮੁਕਾਬਲੇ ਵਿੱਚ ਜ਼ਖ਼ਮੀ ਕਰ ਗ੍ਰਿਫ਼ਤਾਰ ਕਰ ਲਿਆ। ਬੱਬਲਜੀਤ ਨੂੰ ਪੁਲਿਸ ਨੇ ਮਨੀ ਲੌਜ ਵਿੱਚ ਆ ਦਬੋਚਿਆ। ਪੁਲਿਸ ਇੰਸਪੈਕਟਰ ਸ਼ੈਲੀ ਦੀਆਂ ਵਾਛਾਂ ਖਿੜੀਆਂ ਹੋਈਆਂ ਸਨ। ਨਜਾਇਜ਼ ਅਸਲੇ ਨਾਲ ਉਸ ਦੇ ਹੱਥ ਲੱਗਿਆ ਹੁਸਨ ਦਾ ਐਟਮ ਬੰਬ ਵੱਡੀ ਪ੍ਰਾਪਤੀ ਸੀ। ਉਸ ਮਨ ਵਿੱਚ ਲੱਡੂ ਭੋਰਦਿਆਂ, ਸਕੀਮਾਂ ਬਣਾਉਂਦਿਆਂ ਆਪਣੇ ਰਾਜ਼ਦਾਰ ASI ਨੂੰ ਕਿਹਾ, ਆਹ ਬੋਰੀ ਤੇ ਬੈਗ ਲੈ ਜਾ ਥਾਣੇ, ਰਿਪੋਰਟ ਕਰ ਦੇ, ਆਹੀ ਮਿਲਿਆ। ਇਹਦੇ ਬਾਰੇ ਭਾਫ ਨਾ ਕੱਢੀਂ। ਸ਼ੈਲੀ ਨੇ ਅੱਖਾਂ ਦੇ ਭਰਪੱਟੇ ਉੱਪਰ ਨੂੰ ਚੜ੍ਹਾਏ ਤੇ ਤੁਰਦੇ ਥਾਣੇਦਾਰ ਨੂੰ ਫੇਰ ਆਰਡਰ ਕੀਤਾ, ਆਹ ਜਵਾਕੜੇ ਜਿਹੇ ਨੂੰ ਵੀ ਸਿੱਟ ਲੈ ਕੈਂਟਰ 'ਚ ਮੇਜਰਾ, ਮੇਰੀ ਗੱਡੀ ਮੰਗਾ ਦੇ। ਮੇਜਰ ਨੇ ਲੌਜ ਦੇ ਨੌਕਰ ਦੇ ਠਾਹ ਕਰਦਾ ਥੱਪੜ ਜੜਿਆ ਅਤੇ ਰੋਂਦੇ ਕੁਰਲਾਉਂਦੇ ਪਹਾੜੀ ਮੁੰਡੂ ਨੂੰ ਕੈਂਟਰ 'ਚ ਚੜ੍ਹਾ ਲਿਆ। ਇਹ ਬੱਚਾ ਤਾਂ ਬੇਕਸੂਰ ਹੈ ਸਰ, ਇਹਨੂੰ ਤਾਂ ਛੱਡ ਦਿਓ ਸਰ। ਬੱਬਲਜੀਤ ਦੇ ਪੀਲੇ ਭੂਕ ਹੋਏ ਮੂੰਹ 'ਚੋਂ ਮਸਾਂ ਬੋਲ ਨਿਕਲੇ। ਸਭ ਛੱਡ ਦਿਆਂਗੇ ਸਰਕਾਰ, ਜੇ ਤੂੰ ਸਰਕਾਰ ਦਾ ਸਹਿਯੋਗ ਕਰੇਂਗੀ। ਚੱਲ ਤੂੰ ਵੀ ਬੈਠ ਗੱਡੀ 'ਚ। ਸ਼ੈਲੀ ਦੇ ਖਾਸ ਗਨਮੈਨ ਬੱਬਲਜੀਤ ਨੂੰ ਥਾਣੇ ਨਾ ਲੈ ਕੇ ਗਏ। ਜਦੋਂ ਤੀਜੇ ਦਿਨ ਬੱਬਲਜੀਤ ਨੂੰ CIA ਲਿਆਂਦਾ ਤਾਂ ਉਸ ਨੂੰ ਸਿੱਧਾ ਕਬਾੜ ਵਿੱਚ ਕਬਾੜ ਬਣੇ ਮਲਾਗਰ ਕੋਲ ਹੀ ਲੈ ਗਏ। ਮਲਾਗਰ ਦਾ ਅੰਗ-ਅੰਗ ਭੁੰਨਿਆ ਪਿਆ ਸੀ। ਉਸ ਦੀ ਖੱਬੀ ਬਾਂਹ ਕੂਹਣੀ ਤੋਂ ਤੋੜ ਦਿੱਤੀ ਸੀ। ਸੱਜੇ ਗੋਡੇ ਨੂੰ ਉੱਪਰ ਵੱਲ ਮਰੋੜਾ ਦੇ ਕੇ ਭੰਨਿਆ ਹੋਇਆ ਸੀ। ਥਾਂ-ਥਾਂ ਤਪਦੇ ਸਰੀਏ ਲਾ-ਲਾ ਕੇ ਸਰੀਰ ਸਾੜਿਆ ਪਿਆ ਸੀ। ਸਿਰ ਦੇ ਵਾਲ ਉੱਪਰੋਂ ਕੱਟੇ ਹੋਏ ਸਨ ਤੇ ਦਾੜ੍ਹੀ ਮਿੱਟੀ ਘੱਟੇ ਨਾਲ ਅੱਟੀ ਪਈ ਸੀ। ਉਸ ਤੋਂ ਭਾਵੇਂ ਪੁਲੰਗ ਵੀ ਨਹੀਂ ਪੁੱਟੀ ਜਾਂਦੀ ਸੀ, ਫਿਰ ਵੀ ਉਸ ਦੇ ਮੋਢੇ ਕੜੇ ਵਿੱਚ ਸੰਗਲੀ ਪਾ ਕੇ ਛੱਤ ਦੇ ਗਾਰਡਰ ਨਾਲ ਬੰਨ੍ਹਿਆ ਹੋਇਆ ਸੀ। ਅਲਫ਼ ਨੰਗੇ ਮਲਾਗਰ ਨੂੰ ਥਾਣੇ ਦੇ ਪਿਛਲੇ ਪਾਸੇ ਕਬਾੜ ਨਾਲ ਭਰੇ ਗੰਦੇ ਸੜੇ ਬਦਬੂ ਮਾਰਦੇ ਸਟੋਰ ਵਿੱਚ ਸੁੱਟ ਰੱਖਿਆ ਸੀ, ਜਿਸ ਦੇ ਗੇਟ 'ਤੇ ਹੋਮਗਾਰਡ ਦਾ ਜਵਾਨ ਬੰਦੂਕ ਫੜੀ ਬੈਠਾ ਸੀ। ਆ ਪਿਆ ਤੇਰੇ ਸਿਰ ਦਾ ਸਾਈਂ, ਤੇਰੇ ਜੰਗਾਂ ਦਾ ਸਾਥੀ। ਕਰ ਲੈ ਦਰਸ਼ਨ, ਪਾ ਲੈ ਜੱਫੀਆਂ-ਸ਼ੱਫੀਆਂ। ਮਲਾਗਰ ਵੱਲ ਇਸ਼ਾਰੇ ਕਰਦੇ ਸ਼ੈਲੀ ਨੇ ਅੱਖਾਂ ਬਬਲੀ 'ਤੇ ਗੱਡੀਆਂ ਹੋਈਆਂ ਸਨ। ਸ਼ੈਲੀ ਨੂੰ ਮਾਰਨ ਨੂੰ ਫਿਰਦਾ ਸੀ ਭੈਣ ਦਾ ਦੁੱਗ, ਵੱਡਾ ਸੂਰਮਾ। ਆਹ ਲੈ ਚੱਕ ਘੁੱਗੀ ਕੈਨ। ਸ਼ੈਲੀ ਨੇ ਗੋਲੀ ਸਿੱਧੀ ਮਲਾਗਰ ਦੇ ਮੱਥੇ ਵਿੱਚ ਮਾਰੀ, ਸਾਰੇ ਮੈਗਜ਼ੀਨ ਦੀ ਬਾਛੜ ਕਰ ਦਿੱਤੀ। ਬਬਲੀ ਗਸ਼ ਖਾ ਕੇ ਥਾਈਂ ਡਿੱਗ ਪਈ। ਇਸ ਹੂਰ ਪਰੀ ਨੂੰ ਉੱਥੇ ਛੱਡ ਆਓ ਝੋਤ ਵਾਲੀ ਢਾਣੀ 'ਚ ਮੇਜਰ ਸਿਆਂ। ਜਾਂਦੇ ਆਹ ਲੋਥ ਦਰਿਆ 'ਚ ਰੋੜ੍ਹ ਦਿਓ, ਮੱਛੀਆਂ ਖਾ ਲੈਣਗੀਆਂ ਵਿਚਾਰੀਆਂ। ਜਦੋਂ ਬਬਲੀ ਨੂੰ ਉੱਥੇ ਛੱਡ ਕੇ ਗਏ, ਉਦੋਂ ਰਾਤ ਸੀ। ਉਸ ਦੀਆਂ ਅੱਖਾਂ ਬੰਨ੍ਹੀਆਂ ਹੋਈਆਂ ਸਨ, ਦੋਵੇਂ ਹੱਥ ਪਿੱਛੇ ਬੰਨ੍ਹੇ ਹੋਏ ਸਨ। ਉਹ ਸਾਰੀ ਰਾਤ ਉਵੇਂ ਫਰਸ਼ 'ਤੇ ਪਈ ਰਹੀ। ਭਾਵੇਂ ਉਹ ਬੇਹੋਸ਼ ਨਹੀਂ ਸੀ, ਪਰ ਉਸ ਨੂੰ ਆਸੇ-ਪਾਸੇ ਦੀ ਕੋਈ ਸੁਰਤ ਵੀ ਨਹੀਂ ਸੀ। ਜਦ ਉਸ ਦੀ ਸੁਰਤ ਪਰਤਣ ਲੱਗੀ ਤਾਂ ਉਸ ਦੇ ਕੰਨਾਂ ਵਿੱਚ ਪੰਛੀਆਂ ਦੀ ਚਹਿਚਹਾਟ ਪਈ। ਬਬਲੀ ਨੇ ਜ਼ੋਰ ਮਾਰ ਕੇ ਉੱਠਣਾ ਚਾਹਿਆ, ਪਰ ਉਹ ਉੱਠ ਬੈਠ ਨਾ ਸਕੀ। ਬੇਹੋਸ਼ੀ ਵਰਗੀ ਨਿਢਾਲਤਾ ਉਸ 'ਤੇ ਫਿਰ ਹਾਵੀ ਹੋਣ ਲੱਗੀ। ਉਹ ਫਿਰ ਆਲੇ-ਦੁਆਲੇ ਤੋਂ ਬੇਖ਼ਬਰ ਹੋ ਗਈ। ਉਸ ਨੂੰ ਪਤਾ ਹੀ ਨਹੀਂ ਸੀ ਕਿ ਉਹ ਕਿੰਨਾ ਚਿਰ ਫਰਸ਼ 'ਤੇ ਟੇਢੀ ਹੋਈ ਪਈ ਰਹੀ। ਬਬਲੀ ਦੀ ਚੇਤਨਤਾ ਫਿਰ ਉਦੋਂ ਪਰਤੀ ਜਦੋਂ ਕੋਈ ਪੈੜ ਚਾਲ ਉਸ ਆਪਣੇ ਵੱਲ ਆਉਂਦੀ ਸੁਣੀ। ਕੋਈ ਹੱਥ ਉਸ ਦੇ ਹੱਥ ਖੋਲ੍ਹਣ ਲੱਗਾ। ਅੱਖਾਂ ਤੋਂ ਪੱਟੀ ਉਸ ਆਪ ਲਾਹ ਲਈ ਤੇ ਉਵੇਂ ਲੇਟੀ ਰਹੀ।
ਲੈ ਭਾਈ ਬੀਬਾ, ਚਾਹ ਰੋਟੀ ਖਾ ਪੀ ਲੈ, ਪਤਾ ਨਹੀਂ ਕਦੋਂ ਦਾ ਖਾਧਾ ਪੀਤਾ। ਆਉਣ ਵਾਲਾ ਚਾਹ ਦਾ ਗਲਾਸ ਤੇ ਰੋਟੀ ਵਾਲਾ ਡੱਬਾ ਧਰ ਕੇ ਮੁੜ ਗਿਆ। ਖਾਵਾਂ ਜਾਂ ਨਾ ਖਾਵਾਂ ਦੀ ਕਸ਼ਮਕਸ਼ 'ਚ ਲਮਕਦੀ ਬਬਲੀ ਕਦੇ ਹਾਂ ਵਾਲੇ ਪਾਸੇ ਰੁਕਦੀ, ਫਿਰ ਨਾ ਅੜੀ ਵਾਲੇ ਪਾਸੇ ਅੜ ਜਾਂਦੀ। ਇਉਂ ਡੋਲਦੀ ਡਗਮਗਾਉਂਦੀ ਮਨ ਦੀ ਸੂਈ ਨਾਂਹ ਵਾਲੇ ਪਾਸੇ ਰੁਕੂ ਰੁਕੂ ਕਰ ਰਹੀ ਸੀ ਕਿ ਉਹੀ ਬੰਦਾ ਦੋਵਾਂ ਹੱਥਾਂ ਵਿੱਚ ਦੋ ਕੁਰਸੀਆਂ ਲਮਕਾਈ ਫਿਰ ਆ ਗਿਆ। ਬਿਨਾਂ ਕੁਝ ਬੋਲੇ ਦੋਵੇਂ ਕੁਰਸੀਆਂ ਧਰ ਕੇ ਚਲਿਆ ਗਿਆ। ਸ਼ੈਲੀ ਦੇ ਆਉਣ ਦਾ ਅੰਦਾਜ਼ਾ ਲਾ ਉਸ ਦਾ ਸਾਹਮਣਾ ਕਰਨ ਦੀ ਤਾਕਤ ਪੈਦਾ ਕਰਨ ਲਈ ਉਹ ਗਲੱਪ-ਗਲੱਪ ਰੋਟੀ ਖਾਣ ਲੱਗੀ। ਮੁੜੀਆਂ ਤੁੜੀਆਂ ਰੋਟੀਆਂ ਤੇ ਕੱਦੂਆਂ ਦੀ ਠੰਡੀ ਸਬਜ਼ੀ ਨਾਲ ਉਹ ਚਾਹ ਦਾ ਘੁੱਟ ਵੀ ਭਰ ਲੈਂਦੀ। ਉਹ ਰੋਟੀ ਖਾ ਕੇ ਹਟੀ ਹੀ ਸੀ, ਉਸ ਪੈੜ ਚਾਲ ਫਿਰ ਸੁਣੀ। ਸ਼ੈਲੀ ਨਾਲ ਦੁੱਧ ਚਿੱਟੇ ਕੁੜਤੇ ਪਜਾਮੇ ਵਾਲਾ ਇੱਕ ਬੰਦਾ ਹੋਰ ਅੰਦਰ ਆ ਗਿਆ। ਉਸ ਬੰਦੇ ਦੇ ਸਾਫਾ ਵੀ ਚਿੱਟਾ ਬੰਨ੍ਹਿਆ ਹੋਇਆ ਸੀ। ਉਸ ਨੇ ਕੱਪੜੇ ਜਿੰਨੇ ਚਿੱਟੇ ਪਾਏ ਹੋਏ ਸਨ, ਰੰਗ ਉਸ ਦਾ ਓਨਾ ਹੀ ਕਾਲਾ ਸੀ। ਉਸ ਦੇ ਝੁਰੜੀਆਂ ਵਾਲੇ ਚਿਹਰੇ ਤੇ ਦਾੜ੍ਹੀ ਵੀ ਸ਼ਾਹ ਕਾਲੀ ਸੀ। ਦਾੜ੍ਹੀ ਦੇ ਵਾਲਾਂ ਦੀਆਂ ਜੜ੍ਹਾਂ ਉਸ ਦੇ ਪਾਏ ਕੱਪੜਿਆਂ ਵਰਗੀਆਂ ਚਿੱਟੀਆਂ ਸਫੈਦ ਨਹੀਂ ਸਨ, ਪੀਲੀਆਂ ਘਸਮੈਲੀਆਂ ਸਨ। ਉਹ ਦੋਵੇਂ ਦਰਵਾਜ਼ੇ ਤੇ ਖੜ੍ਹੇ ਇੱਕ ਟੱਕ ਫਰਸ਼ ਤੇ ਅੱਧ ਲੇਟੀ ਬਬਲੀ ਨੂੰ ਵੇਂਹਦੇ ਰਹੇ। ਤਣੀ ਚੁੱਪ ਸ਼ੈਲੀ ਨੇ ਤੋੜੀ। ਨੰਬਰਦਾਰਾ, ਕੁਰਸੀ ਇੱਕ ਹੋਰ ਲੈ ਆ ਜਾਂ ਉਹ ਮੰਜਾ ਘੜੀਸ ਲੈ। ਨੰਬਰਦਾਰ ਮੰਜਾ ਚੁੱਕ ਲਿਆਇਆ ਅਤੇ ਉਸ ਤੇ ਹੀ ਬੈਠ ਗਿਆ। ਤੂੰ ਯੈਂਕਣੇ, ਉੱਠ ਕੇ ਕੁਰਸੀ ਤੇ ਬਹਿ ਜਾ। ਬਬਲੀ ਯੱਕੋ-ਤੱਕੀ ਕਰਦੀ ਬਿਨਾਂ ਬੋਲੇ, ਬਿਨਾਂ ਕੱਪੜੇ ਝਾੜੇ ਕੁਰਸੀ ਤੇ ਆ ਬੈਠੀ। ਡਰੀ ਗਾਂ ਵਾਂਗ ਉਹ ਆਸੇ-ਪਾਸੇ ਵੀ ਵੇਖ ਰਹੀ ਸੀ। ਦੱਸ ਬਬਲੀ, ਮਰਨਾ ਕਿ ਜਿਉਣਾ? ਬਬਲੀ ਕੁਝ ਨਾ ਬੋਲੀ, ਬਸ ਉਵੇਂ ਜਿਵੇਂ ਭਮੱਤਰਿਆਂ ਵਾਂਗ ਬੱਗੀਆਂ-ਬੱਗੀਆਂ ਅੱਖਾਂ ਨਾਲ ਝਾਕੀ ਗਈ। ਸ਼ੈਲੀ ਤੇ ਨੰਬਰਦਾਰ ਵੀ ਅੱਖਾਂ ਗੱਡੀ ਉਸ ਵੱਲ ਵੇਖੀ ਗਏ। ਆਖਰ ਨੰਬਰਦਾਰ ਕਹਿਣ ਲੱਗਾ, ਵੇਖ ਭਾਈ, ਐਂ ਸੁੰਨ ਵੱਟਾ ਬਣੇ ਤਾਂ ਸਰਨਾ ਨਹੀਂ, ਬੋਲਣਾ ਤਾਂ ਤੈਨੂੰ ਪਊਗਾ ਹੀ। ਨਾਲੇ ਸ਼ੈਲੀ ਛੇਤੀ ਨਾਲ ਗੱਲ ਨਿਬੇੜੋ, ਜੇ ਬਾਪੂ ਨੂੰ ਪਤਾ ਲੱਗ ਗਿਆ, ਉਹ ਪੁਰਾਣਾ ਪਾਪੀ ਐ। ਹਾਂ ਨੰਬਰਦਾਰਾ, ਆਪਣੇ ਤਾਂ ਢਾਈ ਫੱਟ ਨੇ, ਇਹ ਦੱਸ ਦੇਵੇ ਜਿਉਂਦੀ ਰਹਿਣਾ ਕਿ ਗੱਡੀ ਚੜ੍ਹਨਾ, ਮੇਰੇ ਕੋਲ ਦੋਵੇਂ ਇੰਤਜ਼ਾਮ ਨੇ। ਬਬਲੀ ਦੀ ਬਿਰਤੀ ਟੁੱਟ ਗਈ। ਉਹ ਆਪਣੇ ਅੰਦਰ ਝਾਕੀ। ਉਸ ਨੂੰ ਆਪਣੇ ਅੰਦਰ ਕਿੰਨਾ ਕੁਝ ਹੀ ਦਿਸਿਆ। ਚਮਕੀਲਾ ਘਸਮੈਲਾ ਕਾਲਾ ਸ਼ਾਹ ਹਨੇਰਾ ਹੀ ਹਨੇਰਾ। ਹਨੇਰੇ ਵਿੱਚ ਦੂਰ, ਬੜੀ ਦੂਰ ਕੋਈ ਮੱਧਮ ਜਿਹੀ ਰੌਸ਼ਨੀ। ਉਸ ਰੌਸ਼ਨੀ ਤੇ ਨਜ਼ਰਾਂ ਗੱਡ ਕੇ ਬੜੀ ਮਰਨਾਊ ਆਵਾਜ਼ ਵਿੱਚ ਕਿਹਾ, ਮਰਨ ਨੂੰ ਕਿਸ ਦਾ ਦਿਲ ਕਰਦਾ ਹੈ? ਸ਼ੈਲੀ ਦਾ ਅੰਦਰ ਖੁਸ਼ ਹੋ ਗਿਆ, ਜਿਸ ਦੇ ਭਾਵ ਉਸ ਬਾਹਰ ਨਾ ਆਉਣ ਦਿੱਤੇ। ਉਸ ਕਿਹਾ, ਮੈਂ ਵੀ ਇਹੀ ਚਾਹੁੰਦਾ ਬਬਲੀ, ਤੂੰ ਜਿਉਂਦੀ ਰਹੇ। ਜਵਾਨੀ ਤੇ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਹੋਇਆ ਬੀਤਾ ਭੁੱਲ ਜਾ। ਜਿਉਣ ਵਾਸਤੇ ਮੈਨੂੰ ਕੀ ਕਰਨਾ ਪਊ?
ਸ਼ੈਲੀ ਨੇ ਆਪਣੇ ਦਿਲ ਦੀ ਗੱਲ ਦੱਸ ਦਿੱਤੀ। ਤੂੰ ਸੋਚ ਲੈ, ਵਿਚਾਰ ਲੈ, ਆਪਣੇ ਮਨ ਨਾਲ ਰਾਇ ਕਰ ਲੈ। ਜੇ ਮੈਥੋਂ ਗਰੰਟੀ ਲੈਣੀ ਹੈ, ਉਹ ਲੈ ਲੈ, ਮੈਂ ਪਰਸੋਂ ਆਊਂ। ਸ਼ੈਲੀ ਇਹ ਕਹਿੰਦਾ ਉੱਠ ਖੜ੍ਹਾ, ਖੜ੍ਹਾ ਖੜ੍ਹਾ ਹੀ ਗਿਆ। ਹੁਣ ਤੂੰ ਨਹਾ ਧੋ, ਜਿਹੜੀ ਚੀਜ਼ ਦੀ ਲੋੜ ਹੋਈ ਮੰਗ ਲਈਂ। ਨੰਬਰਦਾਰਾ, ਇਹਨੂੰ ਢਾਣੀ 'ਚ ਲੈ ਜਾ, ਉੱਪਰਲੇ ਚੁਬਾਰੇ ਚੜ੍ਹਾ ਦੇ। ਤਾਏ ਨਾਲ ਮੈਂ ਜਾਂਦਾ, ਗੱਲ ਕਰ ਜੂੰ। ਉਹ ਪੁਰਾਣਾ ਵੈਲੀ ਬੰਦਾ, ਸਭ ਸਮਝਦਾ। ਨੰਬਰਦਾਰ ਤੇ ਸ਼ੈਲੀ ਚਲੇ ਗਏ। ਬਬਲੀ ਸੁਰਤ ਮਾਰਿਆਂ ਵਾਂਗ ਉੱਥੇ ਉਸੇ ਤਰ੍ਹਾਂ ਸੁੰਨ ਵੱਟਾ ਬਣੀ ਬੈਠੀ ਰਹੀ ਸੀ। ਰਾਤ ਪੈਂਦੇ ਬਬਲੀ ਨੂੰ ਮੋਟਰ ਵਾਲੇ ਕਮਰੇ 'ਚੋਂ ਨੰਬਰਦਾਰ ਗੱਡੀ 'ਚ ਬਹਾ ਕੇ ਢਾਣੀ 'ਚ ਲੈ ਆਇਆ ਸੀ। 2 ਦਿਨ ਉਹ ਚੁਬਾਰੇ 'ਚ ਰਹੀ, ਨਹਾ ਵੀ ਲਈ, ਭੋਰਾ ਖਾ ਵੀ ਲੈਂਦੀ ਜਾਂ ਫਿਰ ਬੈੱਡ 'ਤੇ ਪਈ ਰਹਿੰਦੀ ਸੋਚਦੀ। ਬਚਪਨ ਤੋਂ ਵਿਆਹ ਤੇ ਫਿਰ ਫੜੇ ਜਾਣ ਤੱਕ ਸੀਨ ਅੱਖਾਂ ਅੱਗੇ ਆ ਖੜ੍ਹਦੇ। ਦਾਰ ਜੀ ਤੇ ਝਾਈ ਨੂੰ ਵੇਖ ਕੇ ਮਨ ਮਸੋਸਿਆ ਜਾਂਦਾ। ਮਲਾਗਰ ਇੱਕ ਛਲਾਵਾ ਬਣ ਕੇ ਆਉਂਦਾ ਤੇ ਝੱਟ ਅਲੋਪ ਹੋ ਜਾਂਦਾ। ਸੱਸ ਸਹੁਰੇ ਨੇ ਉਸ ਨੂੰ ਕਦੇ ਨੂੰਹ ਨਹੀਂ ਮੰਨਿਆ ਸੀ। ਸਹੁਰੇ ਤੋਂ ਗੁੱਸੇਖੋਰ ਅਣਖੀ ਸੁਭਾਅ ਤੋਂ ਉਸ ਨੂੰ ਪਹਿਲਾਂ ਵੀ ਡਰ ਲੱਗਦਾ ਸੀ, ਹੁਣ ਵੀ ਉਹ ਡਰ ਜਾਂਦੀ। ਉਹ ਮੈਨੂੰ ਛੱਡੇਗਾ ਨਹੀਂ, ਉਹ ਸੋਚਦੀ। ਸੱਸ ਦੀ ਸਿਆਣਪ ਤੋਂ ਉਹ ਭੈ ਤਾਂ ਖਾਂਦੀ, ਪਰ ਡਰਦੀ ਨਾ। ਉਸ ਨੂੰ ਆਪਣਾ ਬੀਤ ਗਿਆ ਅਜਾਈਂ ਲੰਘ ਗਿਆ ਲੱਗਦਾ। ਉਹ ਤਾਂ ਅੰਬਰੀਂ ਉੱਡਣਾ ਚਾਹੁੰਦੀ ਸੀ। ਜ਼ਿੰਦਗੀ ਦਾ ਹਰ ਰੰਗ, ਹਰ ਰਸ ਮਾਣਨਾ ਚਾਹੁੰਦੀ ਸੀ। ਮਲਾਗਰ ਤੇ ਬੁਲਟ ਉਸ ਨੂੰ ਚੰਗੇ ਤਾਂ ਲੱਗੇ ਸਨ, ਪਰ ਅੰਜਾਮ ਚੰਗਾ ਨਹੀਂ ਸੀ ਹੋਇਆ। ਇਹ ਰਾਹ ਉਸ ਨੂੰ ਅੰਨ੍ਹੀ ਗਲੀ ਵਾਂਗ ਲੱਗ ਰਿਹਾ ਸੀ। ਸ਼ੈਲੀ ਦੀਆਂ ਕਈਆਂ ਗੱਲਾਂ ਉਸ ਦੇ ਸੰਘੋਂ ਨਾ ਉਤਰਦੀਆਂ। ਉਸ ਨੂੰ ਇਹ ਅਨਰਥ ਤੇ ਪਾਪ ਵਰਗੀਆਂ ਲੱਗਦੀਆਂ। ਬਬਲੀ ਨੂੰ ਲੱਗਦਾ ਕਿ ਜ਼ਿੰਦਗੀ ਦੇ ਸਾਰੇ ਰਾਹ ਬੰਦ ਹੋ ਗਏ ਹਨ। ਜੋ ਦੋ ਰਾਹ ਬਚੇ ਸਨ, ਇੱਕ ਖੂਹ ਵੱਲ ਜਾਂਦਾ ਸੀ, ਦੂਜਾ ਖਾਤੇ ਵੱਲ। ਉਸ ਖੂਹ ਵੱਲ ਨਜ਼ਰ ਦੌੜਾ ਸੋਚਿਆ। ਖੂਹ ਡੂੰਘਾ ਸੀ, ਉੱਥੋਂ ਤਾਂ ਉਸ ਦੀ ਆਵਾਜ਼ ਵੀ ਬਾਹਰ ਨਹੀਂ ਸੀ ਨਿਕਲਣੀ। ਖਾਤਾ ਖੂਹ ਜਿੰਨਾ ਡੂੰਘਾ ਤਾਂ ਨਹੀਂ ਸੀ, ਪਰ ਉਸ ਵਿੱਚ ਡਿੱਗ ਕੇ ਜਲਾਲਤ ਸੀ, ਜ਼ਮੀਰ ਮਰਦੀ ਸੀ, ਜ਼ਬਰ ਅੱਗੇ ਝੁਕਣਾ ਪੈਣਾ ਸੀ। ਪਰ ਖਾਤੇ 'ਚੋਂ ਸ਼ਾਇਦ। ਉਹ ਸੋਚਦੀ ਬੁਖਲਾ ਗਈ। ਬੈੱਡ ਤੋਂ ਧੁਰਲੀ ਮਾਰ ਕੇ ਉੱਠੀ, ਬਾਹਰ ਆ ਗਈ। ਇਸ ਢਾਣੀ ਦਾ ਆਲਾ ਦੁਆਲਾ ਅਜੀਬ ਤਰ੍ਹਾਂ ਦਾ ਸੀ। ਤਿੰਨ ਪਾਸੇ ਉੱਚੇ ਉੱਚੇ ਟਿੱਬੇ ਸਨ। ਪੱਧਰੇ ਕੀਤੇ ਟਿੱਬਿਆਂ 'ਤੇ ਝੱਲ ਦਾ ਝੱਲ ਨਰਮਾ ਖੜ੍ਹਾ ਸੀ, ਜਿਸ ਦੇ ਪਿੱਛੇ ਕੁਝ ਨਹੀਂ ਸੀ ਦਿਸਦਾ। ਚੌਥੇ ਪਾਸੇ ਅੱਧਾ ਕਿਲੋਮੀਟਰ 'ਤੇ ਲਿੰਕ ਰੋਡ ਸੀ, ਜਿਸ 'ਚੋਂ ਪਹੀ ਢਾਣੀ ਵਾਲੇ ਪਾਸੇ ਪਾਟਦੀ ਸੀ। ਢਾਣੀ ਤੇ ਸੜਕ ਵਾਲੇ ਪਾਸੇ ਖੇਤ 'ਚੋਂ ਮਿੱਟੀ ਇਕੱਠੀ ਕਰਕੇ ਉੱਚਾ ਢੇਰ ਲਾਇਆ ਹੋਇਆ ਸੀ, ਜਿਸ 'ਤੇ ਕਿੱਕਰਾਂ, ਨਿੰਮ, ਟਾਹਲੀਆਂ ਉੱਗੇ ਖੜ੍ਹੇ ਸਨ। ਸੜਕ ਤੋਂ ਢਾਣੀ ਨਹੀਂ ਦਿਸਦੀ ਸੀ। ਬਬਲੀ ਛੱਤ 'ਤੇ ਖੜ੍ਹੀ ਐਵੇਂ ਇੱਧਰ ਉੱਧਰ ਵੇਖ ਰਹੀ ਸੀ। ਉਹ ਆਪਣੇ ਮਨ ਦੇ ਖਿਆਲਾਂ ਤੋਂ ਖਹਿੜਾ ਵੀ ਛਡਾਉਣਾ ਚਾਹੁੰਦੀ ਸੀ ਤੇ ਖਿਆਲਾਂ ਦੀ ਉਲਝੀ ਡੋਰ ਵਿੱਚੋਂ ਕੋਈ ਸਿਰਾ ਫੜ ਕੇ ਡੋਰ ਸੁਲਝਾਉਣਾ ਵੀ ਚਾਹੁੰਦੀ ਸੀ।
ਨਰਮੇ ਦੇ ਖੇਤਾਂ ਉੱਪਰ ਦੀ ਪਹੀ 'ਤੇ ਆਉਂਦੀ ਇੱਕ ਵਾਰ ਉਸ ਦੀ ਨਜ਼ਰ ਪਈ। ਉਹ ਚੁਬਾਰੇ ਦੇ ਅੰਦਰ ਚਲੀ ਗਈ। ਚੰਦ ਮਿੰਟਾਂ ਬਾਅਦ ਸ਼ੈਲੀ ਤੇ ਨੰਬਰਦਾਰ ਉਸ ਦੇ ਸਾਹਮਣੇ ਆ ਖੜ੍ਹੇ। ਨੰਬਰਦਾਰ ਦਾ ਬਿਰਧ ਬਾਪ ਵੀ ਉਹਨਾਂ ਦੇ ਨਾਲ ਸੀ। ਉਹ ਤਿੰਨੇ ਸਵਾਲੀਆ ਨਿਸ਼ਾਨ ਬਣ ਸੋਫਿਆਂ 'ਤੇ ਬੈਠ ਗਏ। ਬਬਲੀ ਵੱਲ ਚੁੱਪ ਨਜ਼ਰਾਂ ਨਾਲ ਵੇਖੀ ਗਏ, ਜਿਵੇਂ ਆਖ ਰਹੇ ਹੋਣ, ਦੱਸ ਹੁਣ। ਬਬਲੀ ਦਾ ਅੰਦਰ ਵੀ ਉਸ ਨੂੰ ਕਹਿਣ ਲੱਗਾ, ਦੱਸ ਹੁਣ। ਤੇ ਉਹ ਦੱਸਣ ਲੱਗੀ, ਵੇਖੋ ਸਰਦਾਰ ਜੀ, ਮਰਨ ਜਿਉਣ 'ਚੋਂ ਮੈਂ ਜ਼ਿੰਦਗੀ ਚੁਣ ਲਈ ਹੈ। ਤੇਰਾ ਦੱਸਿਆ ਪ੍ਰਵਾਨ ਹੈ, ਪਰ ਮੇਰੀਆਂ ਸ਼ਰਤਾਂ ਵੀ ਸੁਣ ਲੈ। ਉਹਨਾਂ ਤਿੰਨਾਂ ਨੇ ਅੱਖਾਂ ਕੰਨਾਂ ਦੇ ਨਾਲ ਨੱਕ ਵੀ ਖੋਲ੍ਹ ਲਏ, ਪਰ ਮੂੰਹ ਬੰਦ ਰੱਖੇ। ਸਰਦਾਰਾ, ਮੈਂ ਤੁਹਾਡੀ ਰਖੇਲ ਬਣ ਕੇ ਨਹੀਂ, ਘਰਵਾਲੀ ਬਣ ਕੇ ਰਹਾਂਗੀ। ਕੋਰਟ ਮੈਰਿਜ ਕਰਾਊਂ ਲੀਗਲੀ। ਜ਼ਮੀਨ ਅੱਧੀ ਨਹੀਂ ਮੰਗਦੀ, 15 ਕਿੱਲੇ ਮੇਰੇ ਨਾਂ ਕਰਾਉਣੀ ਪਊ। ਤੇਰੀ ਪਹਿਲੀ ਘਰਵਾਲੀ ਦਾ ਤੂੰ ਕੀ ਕਰਨਾ? ਇਹ ਤੂੰ ਜਾਣ, ਮੈਨੂੰ ਕੋਈ ਪਰਵਾਹ ਨਹੀਂ। ਜੇ ਮਨਜ਼ੂਰ ਹੈ ਤਾਂ ਦੱਸ ਦੇ, ਜੇ ਨਹੀਂ ਪ੍ਰਵਾਨ ਤਾਂ ਹੁਣੇ ਗੋਲੀ ਮਾਰ ਦੇ, ਲਮਕਾਈਂ ਨਾ। ਸ਼ੈਲੀ ਨੇ ਗੱਡਮੀ ਨਜ਼ਰ ਬਬਲੀ ਤੋਂ ਹਟਾਈ, ਨੰਬਰਦਾਰ ਤੇ ਬਿਰਧ ਵੱਲ ਘੁਮਾਈ, ਜਿਵੇਂ ਮਨ ਨਾਲ ਫੈਸਲਾ ਕਰਦਾ ਹੋਵੇ, ਦਿਮਾਗ ਦੀ ਤੱਕੜੀ ਵਿੱਚ ਪਾ ਕੇ ਤੋਲਦਾ ਹੋਵੇ। ਉਹ ਸੋਚੀ ਗਿਆ, ਸੋਚੀ ਗਿਆ। ਆਖਰ 5-4 ਮਿੰਟ ਦੀ ਚੁੱਪ ਤੋਂ ਬਾਅਦ ਬੋਲਿਆ, ਠੀਕ ਹੈ, ਮਨਜ਼ੂਰ। ਹੋਰ ਕੁਛ? ਹਾਂ, ਹੋਰ ਮੇਰਾ ਫੌਜੀ ਸਹੁਰਾ ਮਲਾਗਰ ਦਾ ਬਾਪ ਤੁਹਾਨੂੰ ਮਾਰਨਾ ਪਵੇਗਾ, ਨਹੀਂ ਉਸਨੇ ਟਿਕਣ ਨਹੀਂ ਜੇ ਦੇਣਾ। ਨੰਬਰਦਾਰ ਤੇ ਉਸਦੇ ਬਾਪ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਸ਼ੈਲੀ ਨੇ ਖੱਬੇ ਹੱਥ ਦਾ ਡੌਰੂ ਬਣਾ ਕੇ ਘੁਮਾਇਆ, ਬਾਏਂ ਹੱਥ ਕਾ ਖੇਲ ਹੈ ਇਹ ਤੇ। ਉਸ ਆਵਾਜ਼ ਵਿੱਚ ਖਾਸੀ ਸਾਰੀ ਮਿਠਾਸ ਤੇ ਖੁਸ਼ੀ ਭਰ ਕੇ ਆਵਾਜ਼ ਮਾਰੀ, ਓਏ ਪਾਲੀ। ਪਾਲੀ ਨੂੰ ਲੋਕ ਸੰਘਾ ਵੀ ਕਹਿੰਦੇ ਸਨ। ਸੰਘੇ ਦਾ ਗੋਤ ਹੀ ਸੰਘਾ ਨਹੀਂ ਸੀ, ਪਿੰਡ ਵੀ ਸੰਘਾ ਸੀ। ਉਸ ਦਾ ਪਿੰਡਾ ਸੰਘਾ। ਹਰਿਆਣੇ ਦੀ ਮੰਡੀ ਢੀਂਗ ਮੋੜ ਨਾਲ ਲੱਗਵਾਂ ਪੰਜਾਬ ਦਾ ਅਖੀਰਲਾ ਪਿੰਡ ਸੀ। ਢੀਂਗ ਮੋੜ ਕੋਲ ਸੜਕ ਦਾ ਕੂਹਣੀ ਮੋੜ ਬਣਦਾ ਸੀ। ਇਹ ਦਿੱਲੀ ਹਿਸਾਰ ਤੋਂ ਸਿਰਸਾ ਮਲੋਟ ਜਾਂਦੀ ਜੀਟੀ ਰੋਡ 'ਤੇ ਸੀ, ਜੋ ਦੇਸ਼ ਵੰਡ ਤੋਂ ਪਹਿਲਾਂ ਮੁਲਤਾਨ ਨੂੰ ਜਾਂਦੀ ਸੀ। ਪਹਿਲਾਂ ਤਾਂ ਢੀਂਗ ਮੋੜ ਤੋਂ ਲੋਕ ਸਿਰਫ ਬੱਸਾਂ 'ਤੇ ਚੜ੍ਹਦੇ ਉਤਰਦੇ ਸਨ, ਫਿਰ ਹੌਲੀ-ਹੌਲੀ ਇੱਥੇ ਦੁਕਾਨਾਂ ਬਣ ਗਈਆਂ। 60-70 ਸਾਲਾਂ 'ਚ ਇਹ ਪੂਰੀ ਮੰਡੀ ਬਣ ਗਈ ਸੀ। ਦੁਕਾਨਾਂ ਦੇ ਨਾਲ ਲੋਕਾਂ ਨੇ ਘਰ ਪਾ ਲਏ ਸਨ। Primary health centre, high school, ਦਾਣਾ ਮੰਡੀ, ਬਿਜਲੀ ਗਰਿੱਡ ਬਣ ਗਏ ਸਨ। 4-5 ਮੈਰਿਜ ਪੈਲਸ ਵੀ ਬਣ ਗਏ ਸਨ। ਹਰਿਆਣਾ ਦੇ ਦੋਵੇਂ ਸ਼ਹਿਰ ਤੇ ਪੰਜਾਬ ਦੀ ਮੰਡੀ ਚੁੰਡਾਲ ਇੱਥੋਂ 20-20 ਕਿਲੋਮੀਟਰ ਦੂਰ ਸਨ ਤੇ ਰਾਜਸਥਾਨ ਦਾ ਬਾਰਡਰ 35-40 ਕਿਲੋਮੀਟਰ। ਸ਼ਹਿਰਾਂ ਦੀ ਦੂਰੀ ਨੇ ਤਾਂ ਲੋਕਾਂ ਦੀਆਂ ਲੋੜਾਂ ਨੇ ਮੋੜ ਨੂੰ ਮੰਡੀ ਬਣਾ ਦਿੱਤਾ। ਸਮੇਂ ਨੇ ਪਾਲੀ ਨੂੰ ਵੀ ਕੀ ਤੋਂ ਕੀ ਬਣਾ ਦਿੱਤਾ ਸੀ। ਪਾਲੀ ਦੇ ਬਾਪ ਗੁਰਦੇਵ ਨੂੰ ਕਾਲੇ ਰੰਗ ਕਰਕੇ ਲੋਕ ਲੀਲਵੜੀ ਆਖਣ ਲੱਗ ਪਏ ਸਨ। ਲੀਲਵੜੀ ਤੋਂ ਉਹ ਲੀਲਾ ਬਣ ਗਿਆ।
ਕਾਲੇ ਟਿੱਟਣ ਵਰਗੇ ਰੰਗ ਕਰਕੇ ਅਤੇ ਵੈਲਪੁਣੇ ਕਾਰਨ ਲੀਲੇ ਨੂੰ ਕੋਈ ਸਾਕ ਨਹੀਂ ਜੁੜਿਆ ਸੀ। ਲੀਲੇ ਦਾ ਬਾਪ ਸਾਉਣ ਸਿੰਘ ਵੀ ਉਸ ਵਾਂਗ ਵੈਲੀ ਬੰਦਾ ਸੀ। ਉਸ ਨੇ ਆਪਣੀ ਢਲਦੀ ਜਵਾਨੀ ਤੇ ਉਤਰਦੇ ਬੁਢਾਪੇ ਵੇਲੇ ਦੀ ਵੈਲ ਨਹੀਂ ਛੱਡੇ ਸਨ। ਅੱਤਵਾਦ ਦੇ ਸ਼ੁਰੂ ਹੋਣ ਵੇਲੇ ਹੀ ਜੇਲ੍ਹ ਜਾ ਆਇਆ ਸੀ। ਜੇਲ੍ਹ ਜਾਣ ਤੋਂ ਬਾਅਦ ਦੋਵੇਂ ਪਿਓ-ਪੁੱਤਾਂ ਸਾਉਣ ਸਿੰਘ ਤੇ ਲੀਲੇ ਦੀ ਹਵਾ ਹੀ ਬਦਲ ਗਈ ਸੀ। ਹੁਣ ਉਹ ਅੱਤਵਾਦ ਦੀ ਫਰੰਟ ਲਾਈਨ 'ਤੇ ਨਹੀਂ ਲੜਦੇ ਸਨ, ਬਲਕਿ ਪਿੱਛੇ ਡਿਫੈਂਸ ਲਾਈਨ 'ਤੇ ਰਹਿ ਕੇ ਸਾਥ ਦਿੰਦੇ ਸਨ। ਖੇਤ ਵਾਲੀ ਢਾਣੀ ਉਹਨਾਂ ਉਦੋਂ ਹੀ ਪਾਈ ਸੀ, ਉਦੋਂ ਬਾਪੂ ਸਾਉਣ ਸਿੰਘ ਦੇ ਹੁਕਮ ਚੱਲਦੇ ਸਨ। ਭੱਠੇ ਦੇ ਮਾਲਕ ਨੂੰ ਹੁਕਮ ਗਿਆ, ਇੱਟਾਂ ਦੇ ਚਿੱਠੇ ਲੱਗ ਗਏ ਸਨ। ਮੰਡੀ ਢੀਂਗ ਮੋੜ ਹੁਕਮ ਗਿਆ, ਰੇਤਾ ਬੱਜਰੀ ਦੇ ਢੇਰ ਲੱਗ ਗਏ ਸਨ। ਸੀਮੈਂਟ ਦਾ ਟਰੱਕ ਆ ਉਤਰਿਆ ਸੀ, ਸਰੀਆ ਗਾਡਰ ਆ ਗਏ ਸਨ। ਉਸ ਸਮੇਂ ਜਦੋਂ ਕਿਸੇ ਨੂੰ ਮੋਟਰ ਦਾ ਕੁਨੈਕਸ਼ਨ ਨਹੀਂ ਮਿਲਦਾ ਸੀ, ਕੁਨੈਕਸ਼ਨ ਲੱਗ ਗਿਆ। ਬਿਜਲੀ ਬੋਰਡ ਵਾਲੇ ਰਾਤੋ-ਰਾਤ ਬਿਜਲੀ ਦੀ ਲਾਈਨ ਖਿੱਚ ਗਏ ਸਨ। ਦੈਂ-ਦੈਂ ਪਾਣੀ ਦੀ ਧਾਰ ਖੇਤ 'ਚ ਡਿੱਗਣ ਲੱਗਦੀ। ਤਿੰਨ ਪਾਸਿਆਂ ਤੋਂ ਉੱਚੀ ਉਹਨਾਂ ਦੀ ਖੱਸੜ ਬਰਾਨੀ ਝੋਤ ਵਿੱਚ ਫਸਲਾਂ ਦੀ ਲਹਿਰ-ਬਹਿਰ ਲੱਗ ਗਈ ਸੀ। ਉਹਨੀਂ ਦਿਨੀਂ ਹੀ ਕੋਈ ਬਾਬਾ ਕਿਸੇ ਗਰੀਬ ਘਰ ਦੀ ਵਿਧਵਾ ਕੁੜੀ ਲੀਲੇ ਦੇ ਘਰੇ ਵਸਾ ਗਿਆ ਸੀ। 5-7 ਸਾਲ ਦਾ ਪਾਲੀ ਮਾਂ ਦੇ ਨਾਲ ਹੀ ਆ ਗਿਆ ਸੀ। ਉਦੋਂ ਹੀ ਪਿੰਡ ਦਾ ਬਜ਼ੁਰਗ ਨੰਬਰਦਾਰ ਰਾਤ ਨੂੰ ਸੁੱਤਾ ਹੀ ਰਹਿ ਗਿਆ ਸੀ। ਨਾ ਬਿਮਾਰ, ਨਾ ਠਮਾਰ, ਜਾਂਦੇ ਰਾਹੀਆਂ ਨਾਲ ਰਲ ਗਿਆ ਭਾਈ ਲੰਬੜਦਾਰ ਤਾਂ। ਭਲਾ ਪੁਰਸ਼ ਸੀ, ਚੰਗੇ ਕੰਮ ਕੀਤੇ ਸੀ, ਸੌਖੀ ਮੌਤ ਮਰਿਆ। ਸੱਥਰ 'ਤੇ ਜਾਣ ਵਾਲਿਆਂ ਨੂੰ ਉਸ ਦਾ ਵੱਡਾ ਪੁੱਤ ਕਹਿੰਦਾ। ਰਾਤ ਚੰਗੀ ਭਲੀ ਰੋਟੀ ਖਾ ਕੇ ਬਾਹਰਲੇ ਘਰੇ ਪਿਆ। ਮੈਂ ਆਪ ਦੁੱਧ ਦੀ ਗੜਵੀ ਦੇ ਕੇ ਪਾਣੀ ਵਾਲੀ ਝਾਰੀ ਸਰ੍ਹਾਣੇ ਧਰ ਕੇ ਆਇਆਂ। ਵੱਡੇ ਤੜਕੇ ਮੇਰੀ ਬੇਬੇ ਧਾਰਾਂ ਕੱਢਣ ਗਈ ਤਾਂ ਬਾਪੂ ਤਾਂ ਹੈ ਨਹੀਂ ਸੀ, ਭੌਰ ਉਡਾਰੀ ਮਾਰ ਗਿਆ ਸੀ। ਉੱਥੇ ਤਾਂ ਦੇਹ ਪਈ ਸੀ। ਜਾਂਦੇ ਰਾਹੀਆਂ ਨਾਲ ਰਲ ਗਿਆ ਭਾਈ। ਸੱਥਰ 'ਤੇ ਬੈਠਾ ਕੋਈ ਹਾਮੀ ਭਰਦਾ।